ਮਾਮਲਾ ਬਟਾਲਾ ਦੇ ਜਲੰਧਰ ਰੋਡ ਦਾ ਹੈ, ਜਿੱਥੇ ਬਟਾਲਾ ਟ੍ਰੈਫਿਕ ਪੁਲਿਸ ਵੱਲੋਂ ਨਾਕੇਬੰਦੀ ਕੀਤੀ ਗਈ ਸੀ ਤੇ ਹਰ ਆਉਣ ਜਾਣ ਵਾਲੇ ਦੀ ਚੈਕਿੰਗ ਕੀਤੀ ਜਾ ਰਹੀ ਸੀ। ਇਸੇ ਤਰ੍ਹਾਂ ਦਾ ਮਾਮਲਾ ਉਦੋਂ ਸਾਹਮਣੇ ਆਇਆ ਜਦੋਂ ਕਾਲੀ ਸਕਾਰਪੀਓ ਨੂੰ ਰੁਕਣ ਦਾ ਇਸ਼ਾਰਾ ਕੀਤਾ, ਪਰ ਸਕਾਰਪੀਓ ਚਾਲਕ ਨੇ ਸਕਾਰਪੀਓ ਭਜਾ ਲਈ। ਇਹ ਸਭ ਦੇਖਦੇ ਹੋਏ ਬਟਾਲਾ ਟ੍ਰੈਫਿਕ ਪੁਲਿਸ ਦੇ ਇੰਚਾਰਜ ਵੱਲੋਂ ਵੀ ਸਕਾਰਪੀਓ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ ਤੇ ਰਾਸਤੇ ਵਿੱਚ ਸਕਾਰਪੀਓ ਨੂੰ ਘੇਰ ਲਿਆ। ਜਦੋਂ ਗੱਡੀ ਨੂੰ ਘੇਰਿਆ ਗਿਆ ਤਾਂ ਉਸ ਤੇ ਕਾਲੇ ਸ਼ੀਸ਼ੇ ਲੱਗੇ ਹੋਏ ਸਨ ਤੇ ਕਾਲੀਆਂ ਜਾਲੀਆਂ ਵੀ ਲੱਗੀਆਂ ਹੋਈਆਂ ਸਨ ਤੇ ਨੰਬਰ ਪਲੇਟ ਵੀ ਨਹੀਂ ਸੀ। ਜਦੋਂ ਸਕਾਰਪੀਓ ਦੀ ਤਲਾਸ਼ੀ ਲਈ ਗਈ ਤਾਂ ਉਹ ਬਟਾਲਾ ਪੁਲਿਸ ਦਾ ਹੀ ਮੁਲਾਜ਼ਮ ਨਿਕਲਿਆ। ਉਸ ਦੇ ਕੋਲੋਂ ਉਸ ਦਾ ਪੁਲਿਸ I card ਵੀ ਬਰਾਮਦ ਹੋਇਆ ਤੇ ਸਕਾਰਪੀਓ ਉੱਤੇ ਵੀ ਪੰਜਾਬ ਪੁਲਿਸ ਦਾ ਸਟਿੱਕਰ ਲੱਗਾ ਨਜ਼ਰ ਆਇਆ। ਉੱਥੇ ਹੀ ਟ੍ਰੈਫਿਕ ਇੰਚਾਰਜ ਸੁਰਿੰਦਰ ਨੇ ਇਸ ਮਾਮਲੇ ਬਾਰੇ ਜਾਣਕਾਰੀ ਦਿੰਦੇ ਹੋਏ ਕਿਹਾ ਹੈ ਕਿ ਚਾਹੇ ਸਕਾਰਪੀਓ ਚਾਲਕ ਪੁਲਿਸ ਮੁਲਾਜ਼ਮ ਹੈ, ਲੇਕਿਨ ਉਸਨੇ ਕਾਨੂੰਨ ਦੀ ਉਲੰਘਣਾ ਕੀਤੀ ਹੈ ਤੇ ਇਸ ਲਈ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਗੱਡੀਆਂ ਭਜਾਓ ਤੁਸੀਂ।
ਤੂੰ ਗੱਡੀ ਭਜਾਏ, ਤੈਨੂੰ ਅੰਨਾ ਹੋਇਆ ਤੂੰ ਹੈਂ? ਚਾਬੀ ਕਿੱਥੇ ਗੱਡੀ ਦੀ ਇਹਦੀ? ਉਹ ਗੱਡੀ ਚਾਬੀ ਲਿਆ ਰੇ, ਉਹ ਗੱਡੀ ਦੀ ਚਾਬੀ ਲਿਆ।
ਮੰਗੀ ਆ ਤੂੰ।
ਉਹਦੇ ਵਿੱਚ ਬਹਿ ਤੇ ਚੁੱਪ ਕਰਕੇ ਮਗਰ।
ਅੱਗੇ ਅੱਗੇ ਆਂਦਾ ਮੈਂ ਬਹਿ ਮੈਂ ਚੱਲ ਨਿਕਲਣੀ।
ਮੁਲਾਜ਼ਮ।
ਬਸ ਠੀਕ ਹੈ, ਦੇਖ ਲੈਨੇ ਕੋਈ ਨੀ।
ਚਲੋ।
ਪਲੇਟ ਵੀ ਨਹੀਂ ਆ ਮਾਈਕ।
ਬੋਲੋ। ਆ ਇੱਧਰ। ਕਿਹੜੇ ਮਹਿਕਮੇ? ਹਾਂ, ਕਿਹੜੇ ਮਹਿਕਮੇ ਦਾ? ਫੋਨ ਦੇ ਦੇ, ਫੋਨ ਦੇ ਦੇ, ਫੋਨ ਦੇ ਦੇ, ਫੋਨ ਦੇ ਦੇ, ਦੇ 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 ਫੋਨ ਵਾਲੀ ਫੋਨ ਦੇ ਦੇ। ਕਿਹੜਾ ਪਿੰਡ ਆ? ਤੇਰੇ ਕੋਲ ਕੀ ਆ? ਹੂੰ ਉਹਦੇ ਸਾਥ ਮਿਲੀ ਆ ਤੇ ਤੈਨੂੰ ਲੱਭਦਾ ਨਹੀਂ ਪਰਲੀ ਸਿਸਟਮ ਕੋਈ ਨਹੀਂ। ਤੈਨੂੰ ਪਹਿਲੋਂ ਉੱਥੇ ਰੋਕਿਆ, ਉੱਥੋਂ ਗੱਡੀ ਭਜਾਈ ਆ, ਫਿਰ ਤੂੰ ਇੱਥੋਂ ਗੱਡੀ ਲੱਗਾ ਭਜਾਉਣ। ਕੋਈ ਅਕਲ ਹੈਗੀ ਤੈਨੂੰ ਕਿ ਨਹੀਂ? ਅਮ, ਅਹ ਚਲਾ ਗੱਡੀ ਇਹਦੀ ਰਣਜੀਤ। ਆ ਰੱਖੋ ਆਪਣੀ ਗੱਡੀ।
ਅੱਠ ਦੋ।
ਆਰਸੀ ਦੇ ਕਾਗਜ਼ ਦੇ ਦੇ।
ਅੱਠ ਜਗ੍ਹਾ ਹੈਗੀ ਨਾ ਕਿ ਦਿਖਾਓ, ਦਿਖਾਓ।
ਇਹ ਡਰਾਈਵਰ ਸੀਟ ਵਾਲ ਤੋਂ ਹੋਣਾ ਹੀ ਨਹੀਂ, ਡਰਾਈਵਰ ਸੀਟ ਵਾਲਾ ਆਪ ਹੋ ਰਹੀ ਤੁਹਾਨੂੰ।
ਆ ਵੀ ਲਾ, ਇਹ ਲਾ।
ਇਹ ਬੜੀ ਚੱਲ ਮੈਂ ਸਕੂਟੀ ਸਾਈਡ ਤੇ ਕਰਦਾ ਭਾਈ। ਇਹ ਫਿਰ ਭਜਾ ਕੇ ਲੈ ਗਿਆ ਰਾਤ ਨੂੰ ਰਾਤ ਨਹੀਂ ਗੱਡੀ ਭਜਾਉਣ ਦਾ ਮਤਲਬ ਨਹੀਂ ਨਾ ਹੈਗਾ ਕੋਈ।
ਗਲਤ ਹੈ, ਫਿਰ ਆਪਾਂ ਭਜਾਈਏ।
ਨਹੀਂ ਹੈਗਾ।
ਹੈਲੋ।
ਇਹ ਚਲਾਨ ਬਗਲਾ, ਗੱਡੀ ਬੰਦ ਕਰਨੀ। ਨਹੀਂ।
ਨੰਬਰ ਪਲੇਟ ਵੀ ਹੈਨੀ ਆ ਗੱਡੀ ਦੀ।
ਦੂਜੇ ਦੋ ਕਿੱਥੇ ਉਹਦੇ ਨਾਲ ਜਿਹੜੇ?
ਇਹ ਆਮ ਬਾਜ਼ਾਰਾਂ ਚ ਮਿਲ ਜਾਂਦਾ।
ਦੂਜੇ ਦੋ ਕਿੱਥੇ ਸੀ? ਦੂਜੇ ਦੋ ਨਾਲ ਦੇ ਕਿੱਥੇ ਨੇ?
ਦੇਖਿਆ ਜਾ ਰਿਹਾ ਹੈ, ਲੱਭਿਆ ਜਾ ਰਿਹਾ ਹੈ। ਸਕਾਰਪੀਓ ਕਾਲੀ ਗੇੜੀ ਲਾਉਂਦੀ ਨੂੰ ਫੜ
ਇੱਥੇ ਆ, ਤੈਨੂੰ ਦੱਸਦਾ, ਟ੍ਰੈਫਿਕ ਦਫ਼ਤਰ ਲਾਗੇ, ਗਾਂਧੀ ਚੌਂਕ, ਛੇਤੀ ਆ।
ਭਜਾ ਕੇ ਲੈ ਗਏ। ਕਿਉਂ ਭਜਾ ਕੇ ਲੈ ਗਏ, ਕਿੰਨੀ ਦੂਰ ਜਾ ਕੇ ਗ੍ਰਿਫਤਾਰ ਕੀਤਾ, ਗੱਲਬਾਤ ਕਰ ਲਾਂਗੇ। ਸਾਡੇ ਨਾਲ ਟ੍ਰੈਫਿਕ ਮੁਖੀ।
ਨਾਕਾਬੰਦੀ ਕੀਤੀ ਸੀ ਜਲੰਧਰ ਰੋਡ ਤੇ, ਤੇ ਗੱਡੀ ਸਕਾਰਪੀਓ ਆਈ ਕਾਲੇ ਰੰਗ ਦੀ, ਇਹਨੂੰ ਰੋਕਿਆ, ਇਹਨੇ ਭਜਾਉਣ ਦੀ ਕੋਸ਼ਿਸ਼ ਕੀਤੀ, ਇਹਨੇ ਗੱਡੀ ਭਜਾ ਲਈ। ਭਜਾਉਣ ਤੋਂ ਬਾਅਦ ਫਿਰ ਇਹਦਾ ਪਿੱਛਾ ਕੀਤਾ, ਫਿਰ ਆ ਰੋਡਵੇਜ ਦੇ ਡਿਪੂ ਲਾਗੇ ਜਾ ਕੇ ਇਹਨੂੰ ਫਿਰ ਅੱਗੇ ਗੱਡੀ ਲਾ ਕੇ, ਇਹਨੂੰ ਪਤਾ ਨਹੀਂ ਵੀ ਮੇਰੇ ਮਗਰ ਆ ਰਹੀ ਗੱਡੀ, ਇਹਨੂੰ ਅੱਗੇ ਗੱਡੀ ਲਾ ਕੇ ਫਿਰ ਇਹਨੂੰ ਗ੍ਰਿਫਤਾਰ ਕੀਤਾ ਜੀ। ਫਿਰ ਗ੍ਰਿਫਤਾਰ ਕਰਕੇ ਕਾਗਜ਼ ਪੱਤਰ ਹੈਗੇ ਨੇ, ਉਹਦੀ ਮਦਰ ਹੈ ਤੇ ਬਾਪ ਦੀ ਮੌਤ ਹੋ ਗਈ ਆ, ਤੇ ਉਹਨਾਂ ਦੇ ਜਿਹੜੇ ਬਜ਼ੁਰਗਾਂ ਦੇ ਪੈਸੇ ਮਿਲਦੇ ਨੇ ਤੇ ਉਹ ਫਿਰ ਇਹ ਬੱਚੇ ਗਲਤ ਯੂਜ਼ ਕਰਕੇ ਵੱਡੀਆਂ ਗੱਡੀਆਂ ਲੈ ਲੈਂਦੇ ਨੇ।
ਖੁਦ ਖੁਦ ਵੀ ਮੁਲਾਜ਼ਮ ਨੇ?
ਹੈਂ, ਇਹ ਮੁਲਾਜ਼ਮ ਆ ਮੁੰਡਾ ਜੀ।
ਖੁਦ ਮੁਲਾਜ਼ਮ ਆ? ਠੀਕ ਹੈ। ਤੇ ਗੱਡੀ ਵਿੱਚ ਕਿਹੜੀ ਕਿਹੜੀ ਕਮੀ ਪਾਈ ਗਈ?
ਤੇ ਉਹ ਗੱਡੀ 'ਚ ਇੱਕ ਤੇ ਅੱਗੇ ਨੰਬਰ ਪਲੇਟ ਹੈ ਨੀ ਗੀ, ਇੱਕ ਕਾਲੀ ਫਿਲਮ ਲਾਈ ਸੀ ਤੇ ਇੱਕ ਇਸ਼ਾਰੇ ਦੀ ਖਿਲਾਫ ਵਰਜ਼ੀ ਕੀਤੀ ਇਹਨੇ ਜੀ।
ਤੁਹਾਨੂੰ ਲੱਗਦਾ ਕਿ ਆਪਣੀ ਜ਼ਿੰਮੇਵਾਰੀ ਨਹੀਂ ਸਮਝਣੀ ਚਾਹੀਦੀ ਮੁਲਾਜ਼ਮ ਹੁੰਦਿਆਂ ਹੋਇਆਂ ਵੀ ਪੁਲਿਸ ਦਾ ਨਾਕਾ ਵੇਖ ਕੇ ਗੱਡੀ ਭਜਾ ਲੈਣੀ?
ਦੇਖੋ ਜੀ, ਉਹ ਸਮਾਂ ਨਿਗਾ ਰਹਿ ਗਿਆ ਹੈ, ਕੋਈ ਨਹੀਂ ਪੁੱਛਦਾ। ਅਸੀਂ ਜਦੋਂ ਨਿੱਕੇ ਰੈਂਕਾਂ ਤੇ ਹਾਂ, ਕਿਤੇ ਐਸ ਐਚ ਓ ਸਾਹਿਬ ਨੇ ਥਾਣੇ ਬੈਠਾ ਹੋਣਾ ਤੇ ਅਸੀਂ ਲੁੱਕ ਲੁੱਕ ਕੇ ਅੱਗੇ ਪਿੱਛੇ ਹੋ ਕੇ ਜਾਣਾ। ਹੁਣ ਤੇ ਸਲੂਟ ਮਾਰ ਕੇ ਨਹੀਂ ਰਾਜੀ ਕਿਸੇ ਨੂੰ ਜੀ। ਸਮਾਂ ਇਹੋ ਜਿਹਾ ਆ ਗਿਆ। ਚਲੋ
ਲੱਗਦਾ ਨਹੀਂ ਜਿੱਦਾਂ ਗੱਡੀ ਭਜਾਈ ਨੇ ਕਿਸੇ ਦਾ ਹੋਰ ਦਾ ਵੀ ਨੁਕਸਾਨ ਹੋ ਸਕਦਾ?
ਹੋ ਸਕਦਾ ਇਹ ਨੁਕਸਾਨ, ਪਰ ਇਹਨੂੰ ਵਕਤ ਨਹੀਂ ਮਿਲਿਆ, ਜੇ ਮਿਲਦਾ ਤਾਂ ਜ਼ਰੂਰ ਹੋ ਸਕਦਾ ਜੀ।
ਕੀ ਕਾਰਵਾਈ ਕੀਤੀ ਜਾਵੇ?
ਕਾਰਵਾਈ ਇਹਦੀ ਬਣਦੀ ਕਾਰਵਾਈ ਕਰਨੇ ਨੂੰ ਕੋਰਟ ਦਾ ਇਹਦਾ ਚਲਾਨ ਕਰਨੇ ਆ, ਜੁਰਮਾਨਾ ਇਹਨੂੰ ਪਏਗਾ ਉਹ ਪੰਜ ਸੱਤ ਹਜ਼ਾਰ ਤੇ ਆਪੇ ਅਕਲ ਟਿਕਾਣੇ ਆ ਜਾਊਗੀ।
ਦੱਸਿਆ ਕੁਛ ਉਹਨਾਂ ਨੇ ਕਿਉਂ ਗੱਡੀ ਭਜਾਈ?
ਉਹ ਹੁਣ ਬਹਾਨੇਬਾਜ਼ੀ ਕਰਦਾ, ਤੇਲ ਮੁੱਕਿਆ, ਤੇਲ ਪਾਉਣਾ ਮੈਂ ਖਿਲਾਰ ਲਈ ਤੇ ਫਿਰ ਬੰਦ ਨਾ ਹੋ ਜੇ, ਬਸ ਇਹੀ ਗੱਲਾਂ ਨੇ, ਜਵਾਬ ਕੋਈ ਨਹੀਂ।
ਕੀ ਕਹਿਣਾ ਚਾਹੁੰਦੇ ਤੁਸੀਂ ਵੈਸੇ ਬੱਸ ਚਾਲਕਾਂ ਨੂੰ, ਗੱਡੀ ਚਾਲਕਾਂ?
ਮੈਂ ਤਾਂ ਬਾਕੀ ਵੀ ਸਾਰਿਆਂ ਨੂੰ ਇਹੋ ਗੱਲ ਕਹਿਣਾ ਵੀ ਜਦੋਂ ਕਦੇ ਕੋਈ ਪੁਲਿਸ ਰੋਕਦੀ ਆ, ਪੁਲਿਸ ਤੁਹਾਡੀ ਮਦਦ ਲਈ ਹਮੇਸ਼ਾ। ਉਹ ਪੁਰਾਣਾ ਸਮਾਂ ਨਹੀਂ ਰਿਹਾ ਵੀ ਪੁਲਿਸ ਤੁਹਾਨੂੰ ਖਰਾਬ ਕਰਦੀ, ਕੋਈ ਖਰਾਬ ਨਹੀਂ ਕਰਦਾ, ਪੁਲਿਸ ਤੁਹਾਡੀ ਸਹਾਇਤਾ ਲਈ ਆ। ਜੇ ਤੁਹਾਡੇ ਲਈ ਸਾਰੇ ਦਰਵਾਜ਼ੇ ਬੰਦ ਨੇ ਤਾਂ ਪੁਲਿਸ ਦਾ ਦਰਵਾਜ਼ਾ ਤੁਹਾਡੇ ਲਈ ਖੁੱਲ੍ਹਾ ਹੁੰਦਾ, ਅੱਧੀ ਰਾਤ ਹੋਏ ਭਾਵੇਂ ਦਿਨ ਹੋਏ। ਸੋ ਪੁਲਿਸ ਦਾ ਮਾਣ ਕਰਨਾ ਚਾਹੀਦਾ, ਪੁਲਿਸ ਦੇ ਇਸ਼ਾਰੇ 'ਤੇ ਰੁਕ ਜਾਓ। ਪੁਲਿਸ ਕੋਈ ਕੋਈ ਕ੍ਰਾਈਮ ਨਹੀਂ ਕਰਦੀ, ਪੁਲਿਸ ਆਪਣੀ ਡਿਊਟੀ ਸਹੀ ਤਰੀਕੇ ਨਾਲ ਕਰਦੀ ਆ।
India Crime News, जुल्म के खिलाफ जंग। आप देख रहे हैं India Crime News.